ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਦੇ ਵਿੱਚ। ਕਿਸਾਨ ਭਰਾਵੋ, ਅੱਜ ਜਿਹੜਾ ਆਪਣਾ ਸੈਲਰ ਵਾਲੇ ਵੀਰ ਜਾਂ ਸਰਕਾਰ ਦੇ ਵਿਚਾਲੇ ਰੌਲਾ ਜਿਹਾ ਪਈ ਜਾਂਦਾ ਵੀ ਅਸੀਂ ਜਿਹੜੀ 26 ਨਹੀਂ ਲੈਣੀ ਜਾਂ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ ਜਾਂ 31 ਹੈ, ਉਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਜਿਹੜੇ ਕਿਸਾਨ ਵੀਰ ਚੈਨਲ ਨੂੰ ਵੇਖ ਰਹੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜਿਹੜਾ PR 126 ਝੋਨਾ ਹੈਗਾ, ਇਹ ਪਿਛਲੇ ਸਾਲ ਹੈ ਜਿਹੜੀ ਪੰਜਾਬ ਸਰਕਾਰ ਨੇ ਨੋਟਿਸ ਜਾਰੀ ਕੀਤਾ ਸੀਗਾ ਵੀ ਅਗਲੇ ਸਾਲ ਜਿਹੜਾ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਕਿਉਂਕਿ ਉਹ ਪਾਣੀ ਦੀ ਖਪਤ ਹੈ ਜਿਹੜਾ ਜ਼ਿਆਦਾ ਕਰਦੀਆਂ ਨੇਗੀਆਂ ਤੇ ਲੰਮੇ ਸਮੇਂ ਦੇ ਵਿੱਚ ਪੱਕਦੀਆਂ ਨੇਗੀਆਂ, ਤੇ ਉਦੋਂ ਉਤਰ ਕੇ ਆਪਣੀ ਵੀ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਦੀ ਜਿਹੜੀ ਹੈ ਉਹ ਕਾਸ਼ਤ ਕੀਤੀ ਜਾਵੇ। ਤੇ ਉਹਨਾਂ ਦੇ ਵਿੱਚ ਜਿਹੜੀਆਂ ਵੈਰਾਈਟੀਆਂ ਨੇਗੀਆਂ, ਜਿਵੇਂ PR 126 ਆ ਗਈ, 31 ਆ ਗਈ, ਜਾਂ 21 ਜਾਂ 22 ਜਾਂ 28 ਜਾਂ 29, ਇਹ ਵੈਰਾਈਟੀਆਂ ਲਾਓ ਵੀ ਧਰਤੀ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਨੀਵਾਂ ਜਾ ਰਿਹਾ ਹੈਗਾ, ਇਸ ਕਰਕੇ ਇਹਨਾਂ ਵੈਰਾਈਟੀਆਂ ਨੂੰ ਅਪਣਾਓ। ਕਿਸਾਨ ਭਰਾਵਾਂ ਨੇ ਜਿਹੜੀ ਸਰਕਾਰ ਦੀ ਅਪੀਲ ਦੇ ਉੱਤੇ ਜਿਹੜੀ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ ਉਹਦੀ ਜਿਹੜੀ ਕਾਸ਼ਤ ਆਪਣੇ ਵਾਹਣਾਂ ਦੇ ਵਿੱਚ ਕੀਤੀ ਹੈ। ਪਰ ਹੁਣ ਪਿਛਲੇ ਜਦ ਆਪਾਂ ਝੋਨਾ ਲਾਉਂਦੇ ਉਦੋਂ ਦਾ ਰਾਜ ਰੌਲਾ ਕੀ ਚੱਲ ਰਿਹਾ ਹੈਗਾ, ਜਿਹੜੇ ਸੈਲਰ ਵਾਲੇ ਵੀਰ ਨੇਗੇ ਉਹ ਕਹਿੰਦੇ ਵੀ ਜਿਹੜੀ PR 126 ਹੈ ਵੀ ਅਸੀਂ ਇਹ ਜਿਹੜੀ, ਕਿਉਂਕਿ ਖਰੀਦ ਤਾਂ ਕਰਨੀ ਆ ਸਰਕਾਰ ਨੇ ਤੇ ਬਾਕੀ ਜਿਹੜੀ ਪੜਿਆਈ ਹੈ ਉਹ ਕਰਨੀ ਹੈ ਸੈਲਰ ਵਾਲੇ ਵੀਰਾਂ ਨੇ, ਵੀ ਸਾਨੂੰ ਇਹਦੇ ਚੋਂ ਲਾਸ ਹੁੰਦਾ ਹੈਗਾ, ਚੌਲ ਘੱਟ ਨਿਕਲਦਾ ਹੈ, ਵੀ ਇਸ ਵੈਰਾਈਟੀ ਨੂੰ ਅਸੀਂ ਜਿਹੜਾ ਸੈਲਰ ਦੇ ਵਿੱਚ ਨਹੀਂ ਲਗਵਾਵਾਂਗੇ। ਤੇ ਬਾਕੀ ਪੰਜਾਬ ਸਰਕਾਰ ਕਹਿੰਦੀ ਵੀ ਜਿਹੜੀ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ ਉਹ ਬੈਨ ਨੇ, ਅਸੀਂ ਉਹਦੀ ਖਰੀਦ ਨਹੀਂ ਕਰਾਂਗੇ। ਕਿਸਾਨ ਭਰਾਵੋ, ਇੱਥੇ ਦੋ ਪਹਿਲੂ ਆ ਗਏ। ਇੱਕ ਤਾਂ ਸੈਲਰ ਵਾਲੇ ਵੀਰ ਕਹਿੰਦੇ ਨੇ ਵੀ 26 ਜਿਹੜੀ ਹੈ ਅਸੀਂ ਆਪਦੇ ਸੈਲਰ ਵਿੱਚ ਲਾ ਕੇ ਇਹਦੀ ਪੜਿਆਈ ਨਹੀਂ ਕਰਨੀ, ਤੇ ਦੂਜੇ ਪਾਸੇ ਸਰਕਾਰ ਹੈ ਜਿਹੜੀ ਉਹ ਕਹਿੰਦੀ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ ਪੂਸਾ 44, ਡੋਗਰ ਪੂਸਾ, ਵੀ ਉਹ ਅਸੀਂ ਜਿਹੜੇ ਵੈਰਾਈਟੀਆਂ ਨੇ ਅਗਲੇ ਸਾਲ ਜਿਹੜੇ ਬੈਨ ਨੇ ਉਹਦੀ ਖਰੀਦ ਨਹੀਂ ਕਰਾਂਗੇ। ਤੇ ਹੁਣ ਜੇ ਆਪਾਂ ਗੱਲ ਕਰੀਏ ਤਾਂ ਕਿਸਾਨ ਜਾਵੇ ਤਾਂ ਜਾਵੇ ਕਿੱਧਰ ਨੂੰ? ਇਹਦੇ ਵਿੱਚ ਕਿਸਾਨ ਦਾ ਕੀ ਕਸੂਰ ਹੈ? ਹੁਣ ਸਰਕਾਰ ਨੂੰ ਜਿਹੜਾ ਹੈਗਾ ਝੋਨਾ ਜਿਹੜਾ ਆਪਣਾ ਸੀਜ਼ਨ ਉਹ ਸਿਰ ਤੇ ਆਇਆ ਪਿਆ ਹੈਗਾ, ਹਫ਼ਤੇ 10 ਦਿਨਾਂ ਨੂੰ ਜਿਹੜੀ ਝੋਨੇ ਦੀ ਹਾਰਵੈਸਟਿੰਗ ਹੋਣ ਲੱਗ ਜੂਗੀ। ਇਹਦੇ ਸੰਬੰਧ ਦੇ ਵਿੱਚ ਸਰਕਾਰ ਦਾ ਕੋਈ ਪੁਖਤਾ ਜਿਹੜਾ ਪ੍ਰਬੰਧ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ।
ਤੇ ਸੈਲਰ ਵਾਲੇ ਵੀਰ ਨੇ ਜਿਹੜੇ ਉਹ ਕਹਿੰਦੇ ਨੇ ਵੀ ਅਸੀਂ ਝੋਨਾ ਜਿਹੜਾ ਆਪਦੇ ਸੈਲਰ ਦੇ ਵਿੱਚ ਨਹੀਂ ਲਵਾ ਸਕਦੇ, ਕਿਉਂਕਿ ਸਾਡੇ ਲਵੇ ਪਿਛਲੇ ਸਾਲ ਦਾ ਜਿਹੜਾ ਝੋਨਾ ਪੀੜਿਆ ਹੋਇਆ ਹੈਗਾ, ਉਹਦਾ ਚੌਲਾਂ ਦਾ ਸਟਾਕ ਹੈ ਜਿਹੜਾ ਉਹ ਸਾਡੇ ਲਵੇ ਪਹਿਲਾਂ ਹੀ ਪਿਆ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਇਹ ਚੌਲ ਨਹੀਂ ਚੱਕਿਆ ਤੇ ਨਾ ਹੀ ਉਹਦੀ ਗਾਹਾਂ ਸੇਲ ਹਜੇ ਕੀਤੀ ਹੈਗੀ। ਪਰ ਕਿਸਾਨ ਭਰਾਵੋ, ਘਬਰਾਉਣ ਦੀ ਜ਼ਿਆਦਾ ਲੋੜ ਨਹੀਂ ਹੈਗੀ, ਕਿਉਂਕਿ ਹਰੇਕ ਮਸਲੇ ਦਾ ਜਿਹੜਾ ਹੱਲ ਨਿਕਲ ਆਉਂਦਾ ਹੈਗਾ। ਇੱਕ ਤਾਂ ਕਿਸਾਨ ਭਰਾਵੋ, ਜਿਹੜਾ ਐਤਕੀ ਆਪਣਾ ਝੋਨਾ ਹੈਗਾ, ਉਹ ਆਪਦਾ 17 ਮੌਇਸਚਰ ਵਾਲਾ ਜਿਹੜਾ ਸੁੱਕਾ ਝੋਨਾ ਹੀ ਮੰਡੀਆਂ ਵਿੱਚ ਲਿਜਾਇਆ ਜਾਵੇ, ਕਿਉਂਕਿ ਹਰੇਕ ਵੀਰ ਨੇ ਝੋਨਾ ਜਿਹੜਾ ਵੱਢ ਦੇਣਾ, ਅੱਗੇ ਆਪਾਂ ਨੂੰ ਸੁਕਾਉਣ ਵਾਸਤੇ ਜਗ੍ਹਾ ਦੀ ਬਹੁਤ ਜ਼ਿਆਦਾ ਜਿਹੜੀ ਪਰੇਸ਼ਾਨੀ ਆਜੂ ਮੰਡੀਆਂ ਦੇ ਵਿੱਚ। ਤੇ ਜੇ ਸੁੱਕਾ ਝੋਨਾ ਹੈ ਆਪਣਾ 5-7 ਦਿਨ ਨਹੀਂ ਤੁਲਦਾ ਤਾਂ ਉਹਦਾ ਸਰ ਜੂਗਾ, ਜੇ ਆਪਾਂ ਗਿੱਲਾ ਝੋਨਾ ਵੱਢ ਲਿਆ ਤਾਂ ਉਹਨੇ ਗਰਭ ਜਾਣਾ ਹੈਗਾ ਤੇ ਇਸ ਕਰਕੇ ਆਪਣਾ ਝੋਨਾ ਜਿਹੜਾ ਖਰਾਬ ਹੋਣ ਲੱਗ ਜੂਗਾ। ਤੇ ਇਹਦੇ ਨਾਲ ਫਿਰ ਆਪਾਂ ਆੜ੍ਹਤੀ ਵੀਰਾਂ ਨੂੰ ਕਹਾਂਗੇ ਵੀ ਭਾਈ ਸਾਡਾ ਝੋਨਾ ਜੋਖ ਦੇ, ਤੇ ਗਾਹਾਂ ਜਾਂ ਨਮੀ ਵੱਧ ਹੋਊਗੀ ਉਹ ਮੌਇਸਚਰ 'ਚ ਨਹੀਂ ਆਉਣਾ ਤੇ ਆਪਣੇ ਵੀਰ ਜਿਹੜੇ ਕਿਸਾਨ ਨੇ ਤੇ ਆੜ੍ਹਤੀਆਂ ਦੇ ਵਿੱਚ ਪਰੇਸ਼ਾਨੀ ਆ ਸਕਦੀ ਆ ਦੋਨਾਂ ਦੇ ਸੰਬੰਧਾਂ ਦੇ ਵਿੱਚ। ਜੇ ਹੁਣ ਆਪਾਂ ਸੈਲਰ ਵਾਲੇ ਵੀਰਾਂ ਦੀ ਗੱਲ ਕਰੀਏ, ਉਹ ਕਹਿੰਦੇ ਵੀ ਪਿਛਲੇ ਸਾਲ ਜਿਹੜਾ ਵੱਧ ਨਮੀ ਵਾਲਾ ਝੋਨਾ ਸੈਲਰਾਂ ਦੇ ਵਿੱਚ ਲੱਗ ਗਿਆ ਤੇ ਜਿਹੜਾ PR 126 ਹੈ, ਕਿਉਂਕਿ ਸਰਕਾਰ ਨੇ ਅੱਗੇ ਤਾਂ ਜਿਹੜੇ ਸੈਲਰ ਹੁੰਦੇ ਸੀਗੇ, ਜਦੋਂ ਝੋਨੇ ਦਾ ਸੀਜ਼ਨ ਚੱਲ ਪੈਂਦਾ ਸੀਗਾ, ਉਹਦੀ ਨਾਲ ਦੀ ਨਾਲ ਹੈ ਜਿਹੜਾ ਆਪਣਾ ਸੈਲਰ ਚੱਲ ਪੈਂਦੇ ਸੀਗੇ। ਤੇ ਸੈਲਰ ਵਾਲੇ ਵੀਰਾਂ ਨੂੰ ਕਹਿਤਾ ਸਰਕਾਰ ਨੇ ਵੀ ਥੋੜ੍ਹੀ ਜਿਹੀ ਜਿਹੜੀ ਪਿੜਾਈ ਹੈ ਝੋਨੇ ਦੀ ਉਹ ਲੇਟ ਕਰਨੀ ਹੈਗੀ। ਉਹ 1.5-2 ਮਹੀਨਿਆਂ ਬਾਅਦ ਜਦ ਸੈਲਰ ਚੱਲੇ ਤਾਂ ਝੋਨਾ ਜਿਹੜਾ ਗਿੱਲਾ ਸੀ ਉਹ ਸੁੱਕ ਗਿਆ ਤੇ ਉਹਦਾ weight ਵੀ ਘਟ ਗਿਆ। ਤੇ 67 ਕਿਲੋ ਚੌਲ ਨੇ ਜਿਹੜੇ 1 ਕੁਆਂਟਲ ਦੇ ਵਿੱਚੋਂ ਸਰਕਾਰ ਹੈ ਜਿਹੜੀ ਆਪਣੇ ਸੈਲਰ ਵਾਲੇ ਵੀਰ ਉਹਨਾਂ ਨੂੰ ਪਿੜਾਈ ਪੀੜ ਕੇ ਦਿੰਦੇ ਨੇਗੇ। ਤੇ ਉਹਨਾਂ ਵੀਰਾਂ ਦਾ ਹੁਣ ਕਹਿਣਾ ਹੈਗਾ ਵੀ ਸਾਡਾ 67 ਕਿਲੋ ਚੌਲ ਨੇ ਜਿਹੜੇ 1 ਕੁਆਂਟਲ ਦੇ ਵਿੱਚ ਪ੍ਰੋਪਰ ਜਿਹੜੇ ਪਿਛਲੇ ਸਾਲ ਉਹ ਨਹੀਂ ਨਿਕਲੇ, ਵੀ ਇਸ ਕਰਕੇ ਸਾਨੂੰ ਲਾਸ ਹੋ ਗਿਆ। ਤੇ ਜੇ ਉਹਨਾਂ ਨਾਲ ਗੱਲ ਕਰੀਏ ਵੀ ਤੁਹਾਨੂੰ ਚੌਲ ਕਿੰਨੇ ਕੁ ਨਿਕਲੇ, ਤਾਂ ਉਹ 58 ਕੁ ਕਿਲੋ ਜਿਹੜੇ ਚੌਲ 1 ਕੁਆਂਟਲ ਦੇ ਵਿੱਚੋਂ ਕਹਿੰਦੇ ਨੇਗੇ ਵੀ ਸਾਨੂੰ ਇੰਨਾ ਕੁ ਹੈ ਜਿਹੜਾ ਸਾਡੇ ਵਿੱਚ ਲੇਬਰ ਵੀ ਪੈ ਗਈ ਤੇ ਬਾਕੀ ਫੜਾਂ ਦੇ ਵਿੱਚ ਸੁਕਾਇਆ ਵੀ ਹੈ ਖੋਲ੍ਹ ਖੋਲ੍ਹ ਕੇ ਬੋਰੀਆਂ, ਵੀ ਸਾਨੂੰ ਇਹਦੇ ਵਿੱਚ ਲਾਸ ਹੋ ਗਿਆ। ਬਾਕੀ ਕਿਸਾਨ ਭਰਾਵੋ, ਦੇਖੋ, ਸੈਂਟਰ ਗੌਰਮੈਂਟ ਨੇ ਜਿਹੜਾ ਚੌਲ ਹੈਗਾ ਉਹ ਆਪਦਾ ਬਾਹਰ ਨਿਰਯਾਤ ਕਰਨਾ ਹੁੰਦਾ ਹੈਗਾ। ਜਿਹੜੀਆਂ ਸਟੇਟਾਂ ਨੇ, ਜਿਵੇਂ ਪੰਜਾਬ ਸਰਕਾਰ ਹੈ, ਇਹਨਾਂ ਨੂੰ ਚੌਲ ਖਰੀਦ ਕੇ ਸੈਂਟਰ ਨੂੰ ਦੇਣਾ ਹੁੰਦਾ ਹੈ, ਕਿਉਂਕਿ ਚੱਕਣ ਦੀ ਜੇ ਜ਼ਿੰਮੇਵਾਰੀ ਲਾਈਏ ਤਾਂ ਸੈਂਟਰ ਗੌਰਮੈਂਟ ਦੀ ਹੈ ਇਹਦੇ ਵਿੱਚ। ਤੇ ਬਾਕੀ ਹੁਣ ਇਹਦੇ ਵਿੱਚ ਜੇ ਆਪਾਂ ਦੇਖੀਏ ਵੀ ਜਿਹੜਾ ਮੇਰੇ ਕਿਸਾਨ ਵੀਰ ਨੇਗੇ, ਉਹਨਾਂ ਨੂੰ ਇਸ ਗੱਲ ਦੀ ਪਰੇਸ਼ਾਨੀ ਹੋਈ ਪਈ ਹੈ, ਟੈਨਸ਼ਨ ਹੋਈ ਪਈ ਹੈ ਵੀ ਇਸ ਸਾਲ ਵੀ ਜਿਹੜਾ ਆਪਣਾ ਝੋਨਾ ਆਪਾਂ, ਕਈ ਤਾਂ ਕਹਿੰਦੇ ਨੇ ਵੀ ਮੈਂ ਤਾਂ PR 126 ਲਾ ਲਿਆ, ਉਹ ਦੂਜੇ ਕਿਸਾਨ ਵੀਰ ਕਹਿੰਦੇ ਨੇ ਵੀ ਇਹਦੀ ਤਾਂ ਮਨਾਹੀ ਹੈ।
ਕਿਸਾਨ ਵੀਰੋ, PR 26 ਨੂੰ ਛੱਡੋ, ਚਾਹੇ 44 ਹੈ, ਚਾਹੇ ਪੀਲੀ ਪੂਸਾ, ਚਾਹੇ 31 ਹੈ, ਸੈਲਰ ਵਾਲੇ ਵੀਰ ਤਾਂ ਕਹਿੰਦੇ ਵੀ ਅਸੀਂ ਜਿਹੜਾ ਝੋਨਾ ਇਸ ਵਾਰ ਸੈਲਰ ਦੇ ਵਿੱਚ ਲਗਾ ਕੇ ਉਹਨੂੰ ਪੀੜਨਾ ਹੀ ਨਹੀਂ, ਜਿਹੜੀ ਮਰਜ਼ੀ ਵੈਰਾਈਟੀ ਹੋਵੇ। ਤੇ ਫਿਰ 26 ਜਾਂ ਲੰਮਾ ਸਮਾਂ ਲੈਣ ਵਾਲੇ ਵੈਰਾਈਟੀਆਂ ਤਾਂ ਇੱਕ ਬਰਾਬਰ ਜਿਹੀ ਹੋ ਗਈਆਂ, ਕਿਉਂਕਿ ਜਦ ਉਹਨਾਂ ਨੇ ਆਪਦਾ ਝੋਨਾ ਜਿਹੜਾ ਪੀੜਨਾ ਹੀ ਨਹੀਂ ਕੋਈ ਆਪਦੇ ਸੈਲਰ ਦੇ ਵਿੱਚ। ਅੱਗੇ ਇਹ ਡਿਮਾਂਡ ਹੁੰਦੀ ਸੀ ਵੀ ਸਾਨੂੰ 4 ਲੱਖ ਗੱਟਾ ਜਾਂ 2 ਲੱਖ ਗੱਟਾ, ਸਰਕਾਰ ਨੂੰ ਜਿਹੜਾ ਲੈਟਰ ਕੱਢਿਆ ਜਾਂਦਾ ਸੀ ਵੀ ਸਾਡੇ ਸੈਲਰ ਵਿੱਚ ਲਾਇਆ ਜਾਵੇ। ਇਸ ਵਾਰ ਉਹ ਸੈਲਰ ਵਾਲੇ ਵੀਰ ਨੇ ਜਿਹੜੇ ਬਿਲਕੁਲ ਬੈਠੇ ਨੇਗੇ ਚੁੱਪ, ਤੇ ਉਹਨਾਂ ਨੇ ਕੋਈ ਜਿਹੜੀ ਡਿਮਾਂਡ ਹੈ ਇਸ ਵਾਰ ਗੱਟੇ ਦੀ ਨਹੀਂ ਕੀਤੀ। ਹਾਂ, ਜੇ ਵਿਕੂਗਾ ਵੀ ਤਾਂ ਪੂਰਾ ਸੁੱਕਾ ਝੋਨਾ ਹੀ ਇਸ ਵਾਰ ਜਿੰਨਾ ਨਮੀ ਦੇ ਵਿੱਚ ਪ੍ਰੋਪਰ ਆਊਗਾ, ਉਹ ਵਿਕੂਗਾ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਝੋਨਾ ਜਿਹੜਾ ਉਹ ਨਹੀਂ ਵਿਕੂਗਾ, ਵਿਕੂਗਾ ਜ਼ਰੂਰ। ਪਰ ਸਰਕਾਰ ਹੈ ਜਿਹੜੀ ਬੋਲੀ ਲਾ ਦੂਗੀ ਤੇ ਬੋਰੀਆਂ ਦੇ ਵਿੱਚ ਪੈ ਵੀ ਜਾਊਗਾ ਆਪਣਾ ਝੋਨਾ, ਤੇ ਗਾਹਾਂ ਜਿਹੜੀ ਲਿਫਟਿੰਗ ਹੈ, ਉਹਨੂੰ ਚੱਕ ਕੇ ਕਿਸੇ ਜਗ੍ਹਾ ਦੇ ਵਿੱਚ ਐਡਜਸਟ ਕਰਨਾ, ਸਾਂਭਣਾ, ਉਹ ਕਿਸਾਨ ਭਰਾਵੋ ਉਹਦੀ ਜ਼ਰੂਰਤ ਜਾਣੀ ਵੱਧ ਹੈ। ਉਹ ਲੱਗੂਗੀ ਆਪਣੇ ਸੈਲਰਾਂ ਵਾਲੇ ਵੀਰਾਂ ਦੇ ਸੈਲਰਾਂ ਦੇ ਵਿੱਚ ਹੀ ਲੱਗੂਗਾ ਉਹ, ਹੋਰ ਕਿਤੇ ਤਾਂ ਲੱਗ ਨਹੀਂ ਸਕਦਾ। ਕਿਸਾਨ ਵੀ ਕਿਹੜਾ ਆਪਦੇ ਘਰੇ ਲਾ ਲੂਗਾ, ਕਿੰਨਾ ਕੁ ਚਿਰ ਰੱਖ ਲਾਂਗੇ ਆਪਾਂ ਇਹਨੂੰ। ਤਾਂ ਇਸ ਗੱਲ ਦੀ ਜਿਹੜੀ ਇਸ ਸਾਲ ਦਿੱਕਤ ਆ ਰਹੀ ਹੈ, ਕਿਉਂਕਿ ਅੱਗੇ ਮੰਡੀ 'ਚ ਝੋਨਾ ਤੁਲ ਜਾਂਦਾ ਸੀ ਤੇ ਨਾਲ ਦੀ ਨਾਲ ਜੇ ਲਿਫਟਿੰਗ ਹੋ ਜਾਂਦੀ ਸੀ, ਥਾਂ ਖਾਲੀ ਹੋ ਜਾਂਦਾ ਸੀ ਤੇ ਅਗਲੀ ਢੇਰੀਆਂ ਜਿਹੜੀਆਂ ਉੱਥੇ ਲੈ ਜਾਂਦੀਆਂ ਤੀਆਂ। ਹੁਣ ਜਦ ਬੋਰੀਆਂ ਭਰ ਜਾਣਗੀਆਂ, ਲਿਫਟਿੰਗ ਨਹੀਂ ਹੁੰਦੀ, ਤੇ ਇਹਦੇ ਸੰਬੰਧ ਵਿੱਚ ਕਿੰਨਾ ਕੁ ਗੱਟਾ ਮੰਡੀਆਂ ਦੇ ਵਿੱਚ ਲੱਗ ਜੂਗਾ? ਕਿਉਂਕਿ ਜਿੰਨਾ ਚਿਰ ਝੋਨਾ ਉੱਥੋਂ ਨਹੀਂ ਚੱਕਿਆ ਜਾਂਦਾ ਤੇ ਓਨਾ ਚਿਰ ਇਸ ਮਸਲੇ ਦਾ ਹੱਲ ਨਹੀਂ ਹੈਗਾ। ਬਾਕੀ ਕਿਸਾਨ ਜਥੇਬੰਦੀਆਂ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਦੇ ਸਾਰੇ ਡੀਸੀ ਕੰਪਲੈਕਸਾਂ ਦੇ ਵਿੱਚ ਧਰਨੇ ਮੁਜ਼ਾਹਰੇ ਕੀਤੇ ਗਏ ਨੇਗੇ ਝੋਨੇ ਦੇ ਸੰਬੰਧ ਦੇ ਵਿੱਚ, ਵੀ ਤੁਹਾਡਾ ਭਾਈ ਫਰਜ਼ ਬਣਦਾ ਵੀ ਜਿਹੜਾ ਝੋਨਾ ਹੈ, ਇਹਦੀ ਜਿਹੜਾ ਮੁਕੰਮਲ ਹੈ ਜਿਹੜੀ ਇਹਦੀ ਖਰੀਦ ਆ, ਤੇ ਆਪਦੀਆਂ ਤਿਆਰੀਆਂ ਕੀਤੀਆਂ ਜਾਣ। ਤੇ ਬਾਕੀ ਡੀਏਪੀ ਦੇ ਸੰਬੰਧ ਦੇ ਵਿੱਚ ਵੀ ਜਿਹੜਾ ਸਾਨੂੰ ਡੀਏਪੀ ਦੀ ਬੋਰੀ ਦੇ ਨਾਲ ਹੋਰ ਹੀ ਚੂਰਨ ਮਸਾਲੇ ਜਾਂ ਨੈਨੋ ਯੂਰੀਆ ਲੱਗ ਰਿਹਾ ਹੈਗਾ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਇਹਦਾ ਕਰਜ਼ਾਈ ਹੋਇਆ ਪਿਆ ਹੈਗਾ, ਤੇ ਸਾਨੂੰ ਧੱਕੇ ਨਾਲ ਹੀ ਜਿਹੜਾ ਸਮਾਨ ਹੈ ਉਹ ਨਾਲ ਮੜ੍ਹਿਆ ਜਾ ਸਕਦਾ ਹੈਗਾ, ਕਿਉਂਕਿ ਸਾਨੂੰ ਉਸ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਿਉਂਕਿ ਨੈਨੋ ਯੂਰੀਆ ਤਾਂ ਪਹਿਲਾਂ ਆਪਾਂ ਨੂੰ ਹੈਗਾ ਸੀ ਪਤਾ ਨਹੀਂ ਕੀ ਕਰ ਦੂਗਾ, ਪਰ ਹੁਣ ਜੇ ਦੇਖੀਏ ਤਾਂ ਨੈਨੋ ਯੂਰੀਆ ਦੇ ਵਿੱਚ ਸਿਰਫ 4% ਨਾਈਟ੍ਰੋਜਨ ਹੈ। ਕਿਸਾਨ ਭਰਾਵੋ, ਜੇ 1 ਸੀਸੀ ਇੱਕ ਢੋਲੀ 'ਚ ਪਾ ਕੇ ਸਪਰੇਅ ਕਰ ਦਿਓ, ਉਹ ਕੱਖ ਵੀ ਨਹੀਂ ਕਰਦਾ ਹੈਗਾ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।